ਸਪੀਡ ਦੀ ਗੱਲ ਕਰੀਏ ਬਾਈ ਜੀ, ਕਿੰਨੀ ਕੁ ਸਪੀਡ?
ਸਪੀਡ ਬਹੁਤ ਆ ਵੀਰੇ, ਪੈਂਹਠ ਦੀ ਸਪੀਡ ਆ tractor ਦੀ ਇਹਦੀ।
ਠੀਕ ਹੈ, ਲਓ ਮਿੱਤਰੋ, ਪੈਂਹਠ ਦੇ ਵਗ ਜਾਂਦਾ ਆਹ ਸਪੀਡ।
ਜਿਹੜੀ ਰੋਡ ਦੀ ਸਪੀਡ ਆ ਪੂਰੀ ਪੈਂਹਠ ਦੀ ਹੈ tractor ਦੀ, ਚਲਾ ਕੇ ਚੈੱਕ ਕਰੋ, ਜਹਾਜ਼ ਵਾਂਗੂ ਭੱਜਦਾ ਵਾ।
ਠੀਕ ਜਮਾ ਸਸਤੇ ਭਾਅ ਦਾ, ਇੰਨੇ ਚ ਤੁਹਾਨੂੰ ਕੋਈ ਸੱਤ ਸੌ ਪੈਂਤੀ tractor ਵੀ ਨਹੀਂ।
ਸੱਤ ਸੌ ਪੈਂਤੀ ਨਹੀਂ ਦਿੰਦਾ ਜਿਹੜੇ ਰੇਟ ਅੱਠ ਸੌ ਪਚਵੰਜਾ ਡਬਲ ਕਲੱਚ ਛੇ ਚਾਰ ਹੀ ਦਿੰਦੇ ਆ। ਡਿਮਾਂਡ ਵੀਰੇ ਇੱਕ ਲੱਖ ਅਠਤਾਲੀ ਹਜ਼ਾਰ ਆ, ਮੌਕੇ ਤੇ ਇੱਕ ਲੱਖ ਪੈਂਤੀ ਹਜ਼ਾਰ ਦਾ ਨੈਟ ਦੇਵਾਂਗੇ tractor.
ਠੀਕ ਹੈ ਜੀ। ਹਾਂਜੀ ਦੋਸਤੋ, ਕੀ ਹਾਲ ਚਾਲ ਨੇ? ਅੱਜ ਆਪਾਂ ਖੜੇ ਆਂਗੇ ਮੋਗਾ ਟਰੈਕਟਰ ਮੰਡੀ ਤੇ ਤੇ ਬਾਈ ਜੰਟਾ ਆਪਣੇ ਨਾਲ ਰਹੂਗਾ, ਕਰਦੇ ਆ ਗੱਲਬਾਤ ਕਿੰਨੇ tractor ਲੈ ਕੇ ਆਏ। ਸਤਿ ਸ਼੍ਰੀ ਅਕਾਲ ਬਾਈ ਜੀ, ਠੀਕ ਹੋ ਬਾਈ ਜੀ?
ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਹੈ ਜੀ? ਬਹੁਤ ਵਧੀਆ ਜੀ, ਠੀਕ ਹੈ ਵੀਰੇ।
ਕਿੰਨੇ tractor ਲੈ ਕੇ ਆਏ ਬਾਈ ਜੀ ਅੱਜ?
ਹੈਗੇ ਪੰਜ tractor ਇੱਥੇ ਅੱਜ।
ਠੀਕ ਆ ਬਾਈ ਜੀ। ਕੰਡੀਸ਼ਨ ਕਿਵੇਂ ਰਹਿਣਗੀਆਂ ਬਾਈ ਜੀ?
ਕੰਡੀਸ਼ਨ ਵਧੀਆ, ਸਾਫ tractor ਵੀਰੇ, ਚਾਰ ਪੰਜੇ tractor. ਹਾਂਜੀ, ਪੰਜਾਬ ਨੰਬਰ ਵੀਰੇ।
ਠੀਕ ਆ ਬਾਈ ਜੀ। ਕਾਪੀ ਕਾਗਜ਼ਾਂ ਦੇ? ਪੰਜਾਬ ਨੰਬਰ।
ਹਾਂਜੀ,
ਠੀਕ ਆ ਬਾਈ ਜੀ। ਚਲੋ ਮਿੱਤਰੋ, ਵੀਡੀਓ ਸਟਾਰਟ ਕਰਦੇ ਆਂਗੇ ਆਪਾਂ ਬੱਤੀ ਤੀਹ ਤੋਂ। ਨਿਊ ਹਾਲੈਂਡ ਪਲੱਸ ਵਾਲਾ ਮਾਡਲ ਆ ਬਾਈ ਜੀ। ਕੰਡੀਸ਼ਨ ਚੈੱਕ ਕਰ ਲਓ ਬਾਈ ਜੀ। ਆਲ ਓਰੀਜਨਲ ਆ ਬਾਈ ਜੀ।
ਬਾਕੀ ਨਹੀਂ ਸ਼ੋ ਮਰਗਾੜ ਪੇਂਟ ਆ ਵੀਰੇ, ਬਾਕੀ tractor ਸਾਰਾ ਰੀਜਨਲ ਆ।
ਠੀਕ ਹੈ ਜੀ। ਠੀਕ ਹੈ ਜੀ, ਮਤਲਬ ਕਹਿ ਲਈਏ ਇੰਜਨ ਗੇਅਰ ਦਾ ਸਾਰਾ।
ਇੰਜਨ ਗੇਅਰ ਸਾਰਾ, ਬਾਡੀ ਲਾਈਨ ਸਾਰੀ ਰੀਜਨਲ ਆ ਨਾਲ ਦੀ।
ਠੀਕ ਆ ਬਾਈ ਜੀ। ਬਾਈ ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਹੋ। ਤੇ ਟਾਇਰ ਰਹਿਣਗੇ ਬਾਈ ਜੀ?
ਟਾਇਰ ਬੈਕ ਟਾਇਰ ਹੈਗੇ ਮਗਰਲੇ ਨਵੇਂ ਆ ਵੀਰੇ ਗੁੱਡੀਅਰ ਦੇ, ਮੂਹਰਲੇ ਵੀ ਗੁੱਡੀਅਰ ਦੇ ਜਹਾਜੀ ਟਾਇਰ ਪਾਏ ਵੇ ਆ
ਠੀਕ ਹੈ ਜੀ। ਮਗਰਲੇ ਟਾਇਰ ਬਾਈ ਜੀ ਨਵੇਂ ਨੇਗੇ, ਤੇਰਾਂ ਵਾਲੇ ਟਾਇਰ ਨੇਗੇ ਤੇ ਫਰੰਟ ਰੇਡੀਅਲ ਟਾਇਰ ਨੇਗੇ ਸੱਤ ਪੰਜਾਹ ਵਾਲੇ।
ਸੱਤ ਪੰਜਾਹ ਵਾਲੇ। ਹਾਂਜੀ,
ਠੀਕ ਹੈ ਬਾਈ ਜੀ। ਇੰਜਨ ਗੇਅਰ ਓਕੇ ਆ ਬਾਈ?
ਇੰਜਨ ਗੇਅਰ ਵਧੀਆ ਵੀਰੇ, ਚਲਾਵਾ ਸੋਹਣਾ tractor.
ਠੀਕ ਆ ਬਾਈ ਜੀ। ਇੰਜਨ ਗੇਅਰ ਦਾ ਬਾਈ ਕਹਿੰਦਾ ਓਕੇ ਹੈਗਾ, ਚਾਲ ਚਲਾਵਾ ਓਕੇ ਹੈਗਾ।
ਇਹ ਡਬਲ ਪੀਟੀਓ ਵਾਲਾ tractor ਆ।
ਤੇ ਡਬਲ ਪੀਟੀ ਵਾਲਾ।
ਹਾਂਜੀ ਵੀਰੇ, ਡਬਲ ਡਿਸਟ੍ਰੀਬਿਊਟਰ ਆ ਵੀਰੇ ਇਹਦਾ।
ਠੀਕ ਹੈ ਜੀ। ਡਬਲ ਡਿਸਟ੍ਰੀਬਿਊਟਰ ਚ ਆ ਗਿਆ ਨਾ ਬਾਈ ਜੀ। ਠੀਕ ਹੈ ਬਾਈ ਜੀ। ਜੇ ਸਪੀਡ ਦੀ ਗੱਲ ਕਰੀਏ ਬਾਈ ਜੀ, ਕਿੰਨੀ ਕੁ ਸਪੀਡ?
ਸਪੀਡ ਬਹੁਤ ਆ ਵੀਰੇ, ਪੈਂਹਠ ਦੀ ਸਪੀਡ ਆ tractor ਦੀ ਇਹਦੀ।
ਠੀਕ ਹੈ, ਲਓ ਮਿੱਤਰੋ, ਪੈਂਹਠ ਦੇ ਵਗ ਜਾਂਦਾ ਆਹ ਸਪੀਡ।
ਜਿਹੜੀ ਰੋਡ ਦੀ ਸਪੀਡ ਆ ਪੂਰੀ ਪੈਂਹਠ ਦੀ ਹੈ tractor ਦੀ, ਚਲਾ ਕੇ ਚੈੱਕ ਕਰੋ, ਜਹਾਜ਼ ਵਾਂਗੂ ਭੱਜਦਾ ਵਾ।
ਠੀਕ ਠੀਕ ਹੈ, ਲਓ ਮਤਲਬ ਜਹਾਜ਼ ਵਾਂਗੂ ਭੱਜਦਾ ਗਾ tractor. ਬਾਕੀ ਤੁਹਾਨੂੰ ਚੈੱਕ ਕਰਵਾਤਾ। ਤੇ ਛਤਰੀ ਬਾਈ?
ਛਤਰੀ ਵੀਰੇ ਨਾਲ ਜੋ ਆਹੀ ਆ ਇਹਦੇ ਕੁਛ ਜੋ ਆਇਆ ਵਿਆ।
ਠੀਕ ਹੈ, ਜਿਵੇਂ ਹੈਗਾ ਗਾ ਐਵੇਂ ਹੀ ਹੈਗਾ।
ਹਾਂਜੀ ਵੀਰੇ, ਬੈਟਰੀ ਬੂਟਰੀ ਨਵੀਂ ਆ tractor ਦੀ, ਬਾਕੀ ਚੰਗਾ tractor ਚਲਾਵੇ ਚਲੋ ਇਹਦਾ ਸੋਹਣਾ ਪੂਰਾ।
ਠੀਕ ਹੈ ਬਾਈ ਜੀ। ਦੋ ਠੀਕ ਹੈ ਜੀ। ਠੀਕ ਹੈ ਜੀ। ਦੋ ਹਜ਼ਾਰ ਤਿੰਨ ਮਾਡਲ ਆ ਤੇ ਡਿਮਾਂਡ ਹੈਗੀ ਹੈ ਬਾਈ ਜੀ ਇਹਦੀ?
ਡਿਮਾਂਡ ਇੱਕ ਪਝੱਤਰ ਆਈ ਮੰਡੀ ਦੀ ਤਾਂ, tractor ਦੇਵਾਂਗੇ ਇੱਕ ਲੱਖ ਸੱਠ ਹਜ਼ਾਰ ਦਾ ਵੀਰੇ ਨਾਲ,
ਠੀਕ ਹੈ ਜੀ। ਠੀਕ ਹੈ ਜੀ। ਲਓ ਮਿੱਤਰ, ਇੱਕ ਲੱਖ ਪਚੱਤਰ ਹਜ਼ਾਰ ਰੁਪਏ ਡਿਮਾਂਡ ਹੈ, ਇੱਕ ਲੱਖ ਸੱਠ ਹਜ਼ਾਰ ਰੁਪਏ ਦਾ ਬਾਈ ਕਹਿੰਦਾ ਦੇਵਾਂਗੇ।
ਸੱਠ ਹਜ਼ਾਰ ਦਾ ਵੀਰ ਜੀ ਦੇਵਾਂਗੇ।
ਤੇ ਪੰਜਾਬ ਨੰਬਰ ਆ ਬਾਈ ਜੀ।
ਹਾਂਜੀ,
ਤੇ ਅੱਗੇ ਹੈਗਾ ਬਾਈ ਜੀ ਪੰਤਾਲੀ ਫਾਰਮ ਟਰੈਕ। ਕੰਡੀਸ਼ਨ ਚੈੱਕ ਕਰੋ ਵੀ tractor ਦੀ। ਤੇ ਮਾਡਲ ਹੈਗਾ ਬਾਈ ਜੀ?
tractor ਸਾਰਾ ਰੀਜਨਲ ਆ ਵੀਰੇ, ਦੋ ਹਜ਼ਾਰ ਇੱਕ ਮਾਡਲ ਆ, ਸਾਰਾ ਹੀ ਰੀਜਨਲ tractor ਆ, ਨਾਲ ਦੇ ਸ਼ੋ ਮਰਗਾੜਾ, ਟਾਇਰ ਚੌਂਕਾ ਹੀ ਨਵਾਂ tractor ਤੋਂ, ਬੈਕ ਟਾਇਰ ਗੁੱਡੀਅਰ ਵਾਲੇ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। tractor ਵੀ ਪੂਰਾ ਸੁੱਕਾ ਪਿਆ ਨਾ?
ਹਾਂਜੀ ਵੀਰੇ, ਸੁੱਕਾ ਪਿਆ tractor, ਡਬਲ ਕਲੱਚ tractor ਨਾਲੇ।
ਠੀਕ ਹੈ ਜੀ। ਤੇ ਬੈਕ ਟਾਇਰ ਹੈਗੇ ਬਾਈ ਜੀ?
ਬੈਕ ਟਾਇਰ ਗੁੱਡੀਅਰ ਦੇ ਨਵੇਂ ਆ, ਮੂਹਰਲੇ ਬੀਕੇਟੀ ਦੇ ਨਵੇਂ ਆ, ਛੇ ਪੰਜਾਹ ਵਾਲੇ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਆ ਬਾਈ ਜੀ। ਤੇ ਬਾਕੀ ਇੰਜਨ ਗੇਅਰ ਬਾਈ ਕਹਿੰਦਾ ਚੈੱਕ ਕਰਕੇ ਲੈ ਕੇ ਜਾਓ ਬਾਈ ਜੀ। ਤੇ ਪੰਜਾਬ ਨੰਬਰ ਆ, ਪੀ ਵੀ ਤੇਰਾਂ ਸੰਗਰੂਰ ਦਾ ਨੰਬਰ ਆ। tractor ਪੂਰਾ ਸੁੱਕਾ ਪਿਆ।
ਚੈਪ ਵਾਲੀ ਕਾਪੀ ਆਨਲਾਈਨ ਬੋਲਦਾ।
ਠੀਕ ਹੈ ਜੀ। ਆਨਲਾਈਨ ਬੋਲਦਾ ਬਾਈ ਕਹਿੰਦਾ। ਤੇ ਮਾਡਲ ਹੈਗਾ ਬਾਈ ਜੀ ਇਹ?
ਦੋ ਹਜ਼ਾਰ ਇੱਕ ਮਾਡਲ ਆ ਜੀ, ਡਬਲ ਕਲੱਚ ਆ ਬਾਈ ਜੀ।
ਠੀਕ ਹੈ ਜੀ। ਡਬਲ ਕਲੱਚ ਹੈਗਾ। ਠੀਕ ਹੈ ਜੀ। ਤੇ ਡਿਮਾਂਡ ਹੈਗੀ ਬਾਈ ਜੀ ਇਹਦੀ?
ਡਿਮਾਂਡ ਹੈਗੀ ਦੋ ਲੱਖ ਪੰਦਰਾਂ ਹਜ਼ਾਰ ਮੰਡੀ ਦੀ ਵੀ ਜੀ, tractor ਦੇਵਾਂਗੇ ਇੱਕ ਪਚਾਨਵੇਂ ਦਾ ਲਾਸਟ।
ਠੀਕ ਹੈ ਜੀ। ਠੀਕ ਹੈ ਜੀ। ਲਓ ਮਤਲਬ ਵੀਹ ਹਜ਼ਾਰ ਰੁਪਏ ਦੀ ਛੂਟ ਆ ਗਈ। ਬਾਕੀ ਤੁਸੀਂ ਦੇਖ ਸਕਦੇ ਬਾਈ ਜੀ, ਅਜੇ ਤੱਕ ਜਿਵੇਂ ਏਜੰਸੀ 'ਚ ਆਉਂਦੇ ਨੇ ਨਾ ਬਾਈ ਜੀ ਕਵਰ, ਉੱਦਾਂ ਹੀ ਪਿਆ ਗਾ।
ਡੰਡਾ ਪੱਟੀ ਨਾਲ ਆ ਵੀਰੇ ਸਭ
ਠੀਕ ਹੈ ਜੀ। ਡੰਡਾ ਫੱਟੀ ਨਾਲ ਸਾਰਾ ਕੁਛ ਤੁਹਾਨੂੰ ਮਿਲੂਗਾ ਬਾਈ ਜੀ, ਨਗ ਪੂਰੇ ਮਿਲਣਗੇ। ਠੀਕ ਹੈ ਬਾਈ ਜੀ। ਤੇ ਅੱਗੇ ਹੈਗਾ ਬਾਈ ਜੀ ਸਵਰਾਜ ਅੱਠ ਸੌ ਪਚਵੰਜਾ ਥ੍ਰੀ ਸਟਾਰ।
ਪਚਵੰਜਾ ਜੀ।
ਕੰਡੀਸ਼ਨ ਚੈੱਕ ਕਰ ਲਓ ਬਾਈ ਜੀ, ਜਮਾ ਸਸਤੇ ਭਾਅ ਦਾ, ਇੰਨੇ ਚ ਤੁਹਾਨੂੰ ਕੋਈ ਸੱਤ ਸੌ ਪੈਂਤੀ tractor ਵੀ ਨਹੀਂ।
ਸੱਤ ਸੌ ਪੈਂਤੀ ਨਹੀਂ ਦਿੰਦਾ ਜਿਹੜੇ ਰੇਟ ਅੱਠ ਸੌ ਪਚਵੰਜਾ ਡਬਲ ਕਲੱਚ ਛੇ ਚਰੀ ਦਿੰਦੇ ਆ।
ਠੀਕ ਆ ਬਾਈ ਜੀ। ਤੇ ਮਾਡਲ ਹੈਗਾ ਬਾਈ ਜੀ ਇਹ?
ਮਾਡਲ ਛਿਆਨਵੇਂ ਵੀਰੇ।
ਠੀਕ ਹੈ ਜੀ, ਛਿਆਨਵੇਂ ਮਾਡਲ ਆ, ਡਬਲ ਕਲੱਚ ਆ, ਚੌਦਾਂ ਦੇ ਟਾਇਰ ਹੈਗੇ, ਬੈਕ ਟਾਇਰ ਹੈਗੇ ਬਾਈ ਜੀ?
ਬਗਲੇ ਪੰਤਾਲੀ ਪੈਸੇ ਆ ਜੀ, ਮੂਹਰਲੇ ਹੈਗੇ ਸੱਠ ਸੱਤਰ ਪੈਸੇ।
ਠੀਕ ਹੈ, ਠੀਕ ਹੈ ਮੂਹਰਲੇ।
ਬਾਕੀ ਬਾਡੀ ਲਾਈਨ ਚੈੱਕ ਕਰੋ, tractor ਸਾਫ ਸੁਥਰਾ ਪਿਆ ਪੂਰਾ।
ਠੀਕ ਹੈ। ਲਓ ਵੀ tractor ਪੂਰਾ ਸੁੱਕਾ ਪਿਆ ਹੈਗਾ, ਛੋਟੇ ਜ਼ਿਮੀਂਦਾਰ ਵਾਸਤੇ ਜਿਹੜਾ ਵੀਰ ਕਹਿੰਦਾ ਗਾ ਨਾ ਵੀ ਸਸਤਾ tractor ਚਾਹੀਦਾ।
ਭਲਾ ਮਸ਼ੀਨ ਤੇ ਲਾ ਲਓ, ਇੰਜਨ ਗੇਅਰ ਦਾ ਇੰਨਾ ਚੰਗਾ tractor.
ਠੀਕ ਹੈ ਜੀ, ਮਤਲਬ ਜੇ ਲਾ ਕੇ ਚੱਲੀਏ ਨਾ ਕੰਡੀਸ਼ਨ ਦਾ ਪੂਰਾ ਕੋਕਾ ਹੀ ਗਲੀ ਹੈ ਨਾ ਬਈ।
ਹਾਂਜੀ ਵੀਰੇ, ਪੂਰਾ ਸਾਫ ਪਿਆ tractor ਮਾਡਲ ਦੇ ਹਿਸਾਬ ਨਾਲ। ਮਗਾੜ ਮੂੜ ਨਾਲ ਦੇ ਹੀ ਆ tractor ਦੇ।
ਠੀਕ ਆ ਬਾਈ ਜੀ। ਠੀਕ ਹੈ ਜੀ, ਪੰਜਾਬ ਨੰਬਰ ਹੈਗਾ, ਛਿਆਨਵੇਂ ਮਾਡਲ ਆ ਤੇ ਡਿਮਾਂਡ ਹੈਗੀ ਬਾਈ ਜੀ ਇਹਦੀ?
ਡਿਮਾਂਡ ਡੇਢ ਲੱਖ ਰੁਪਈਆ ਵੀਰੇ, ਮੌਕੇ ਤੇ ਇੱਕ ਲੱਖ ਪੈਂਤੀ ਹਜ਼ਾਰ ਦਾ tractor ਨੈਟ ਦੇਵਾਂਗੇ।
ਠੀਕ ਹੈ ਜੀ, ਡੇਢ ਲੱਖ। ਠੀਕ ਹੈ ਜੀ, ਇੱਕ ਲੱਖ ਪੈਂਤੀ ਹਜ਼ਾਰ ਦਾ।
ਪੈਂਤੀ ਹਜ਼ਾਰ ਦਾ ਜੀ।
ਜੇ ਕਿਸੇ ਵੀਰ ਕੋਲੇ ਜ਼ਿਆਦਾ ਪੈਸਿਆਂ ਵਾਲਾ tractor ਵੀ ਹੈਗਾ, ਕਹੀਏ ਦੋ ਲੱਖ ਰੁਪਏ ਵਾਲਾ tractor ਹੈਗਾ, ਤਾਂ ਨਾਲ ਪੈਸੇ ਵੀ ਦੇ।
ਕਟਾਉਣਾ ਵੀ ਕੱਟ ਵੀ ਲਵਾਂਗੇ tractor, ਕੋਈ ਚੱਕਰ ਨਹੀਂ।
ਠੀਕ ਹੈ ਜੀ, ਲਓ ਮਿੱਤਰੋ ਪੈਸੇ ਵੀ ਬਾਈ ਕਹਿੰਦਾ ਦੇ ਦਾਂਗੇ।
ਹਾਂਜੀ।
ਠੀਕ ਹੈ ਬਾਈ ਜੀ। ਤੇ ਅੱਗੇ ਹੈਗਾ ਬਾਈ ਜੀ ਛੱਤੀ ਸੌ ਫੋਰਡ, ਕੰਡੀਸ਼ਨ ਚੈੱਕ ਕਰ ਲਓ ਬਾਈ ਜੀ, ਰੰਗ ਪੇਂਟ ਬਾਈ ਜੀ।
ਰੰਗ ਉੱਤੋਂ ਥੋੜਾ ਜਿਹਾ ਸ਼ੋ ਤਿਆਰ ਆ, ਥੱਲੇ ਬਾਹਰ ਸਾਈਡਾਂ ਸੂਡਾਂ ਸਾਰੀਆਂ ਰਹੀ ਨਾਲ, ਕੱਲਾ ਉੱਪਰਲੇ ਪਾਸੇ ਮੇਰਾ ਤਿਆਰ।
ਠੀਕ ਹੈ ਜੀ, ਮਗਰਾਟ ਬਾਈ ਜੀ।
ਗਾਰਡ ਨਾਲ ਦੇ ਵੀਰੇ ਹਲੇ ਇਹਦੇ tractor ਦੇ।
ਠੀਕ ਹੈ ਜੀ, ਮਗਰਾਟ।
ਪਚਾਨਵੇਂ ਮਾਡਲ ਆ, ਫਸਟ ਪਾਰਟੀ ਦਾ।
ਠੀਕ ਹੈ ਬਾਈ ਜੀ। ਤੇ ਬਾਕੀ ਤੁਸੀਂ ਦੇਖ ਸਕਦੇ ਬਈ ਡੰਡੇ ਡੁੰਡੇ ਹਜੇ ਤੱਕ ਨਾਲ ਦੀ ਪੈਣਗੇ। ਤੇ ਟਾਇਰ ਹੈਗੇ ਬਾਈ ਜੀ?
ਜਾਲੀ ਜੂਲੀ ਨਾਲ ਦੀ ਆ tractor ਦੀ ਮੂਹਰਲੀ ਵੀ।
ਠੀਕ ਹੈ ਜੀ, ਟਾਇਰ ਬਾਈ ਜੀ?
ਟਾਇਰ ਵੀਰੇ ਮਗਰਲੇ ਤਾਂ ਸੱਠ ਪੈਸੇ ਆ, ਜੇ ਕਿਤੇ ਮੂਹਰਲੇ ਐਮ ਆਰ ਐਫ ਦੇ ਨਵੇਂ ਆ।
ਠੀਕ ਹੈ ਜੀ, ਮਤਲਬ ਵੀ ਮੂਹਰਲੇ ਟਾਇਰ ਨਵੇਂ ਹੈਗੇ।
ਹਾਂਜੀ ਵੀਰ ਜੀ, ਇੰਜਨ ਗੇਅਰ ਦਾ ਪੂਰਾ ਓਕੇ, ਵਾਹ ਕੇ ਚੈੱਕ ਕਰਕੇ ਲੈ ਜਾਓ ਉਹਦਾ।
ਇੰਜਨ ਗੇਅਰ ਬਾਈ? ਠੀਕ ਹੈ ਜੀ, ਪਚਾਨਵੇਂ ਮਾਡਲ ਹੈਗਾ ਤੇ ਡਿਮਾਂਡ ਲੱਖੀ ਬਾਈ ਜੀ ਦੀ?
ਡਿਮਾਂਡ ਵੀਰੇ ਇੱਕ ਲੱਖ ਅੜਤਾਲੀ ਹਜ਼ਾਰ ਆ, ਮੌਕੇ ਤੇ ਇੱਕ ਲੱਖ ਪੈਂਤੀ ਹਜ਼ਾਰ ਦਾ ਨੈਟ ਦੇਵਾਂਗੇ tractor.
ਠੀਕ ਹੈ ਜੀ। ਠੀਕ ਹੈ ਜੀ, ਲੈ ਵੀ ਇੱਕ ਲੱਖ ਤੇ ਪੈਂਤੀ ਹਜ਼ਾਰ ਰੁਪਏ ਦਾ।
ਹਾਂ
ਇਹ ਵੀ ਕੰਡੀਸ਼ਨ ਚੈੱਕ ਕਰ ਲਓ, ਪੰਜਾਬ ਨੰਬਰ ਹੈਗਾ, ਬਾਕੀ ਮਾਨਤਾਨ ਮੌਕੇ ਤੇ ਹੋ ਜਾਊਗਾ। ਤੇ ਅੱਗੇ ਹੈਗਾ ਬਾਈ ਜੀ ਫਾਰਮ ਟਰੈਕ ਸੱਠ ਦਾ, ਸਤਾਨਵੇਂ ਮਾਡਲ ਆ ਬਾਈ ਜੀ, ਡਬਲ ਕਲੱਚ ਹੈਗਾ ਤੇ।
ਹੋ ਜਾਊਗਾ ਜੀ। ਸੱਠ ਜੀ, ਸਤਾਨਵੇਂ ਮਾਡਲ ਆ, ਡਬਲ ਕਲੱਚ ਆ ਵੀਰੇ। ਬੈਕ ਟਾਇਰ ਦੇਸੀ ਨਵੇਂ ਆ, ਮੂਹਰਲੇ ਵੀ ਸੱਠ ਸੱਤਰ ਪੈਸੇ ਟਾਇਰ ਹੈਗੇ ਆ।
ਠੀਕ ਹੈ ਜੀ, ਤੇ ਲੋ ਵੀ ਬੈਕ ਟਾਇਰ ਹੈਗੇ ਨੇਗੇ ਤੇਰਾਂ ਦੇ।
ਹਾਂਜੀ, ਤੇਰਾਂ ਵਾਲੇ ਵੀਰੇ।
ਠੀਕ ਹੈ ਜੀ, ਬਾਕੀ ਮਗਰ।
ਮਗਾੜ ਨਵੇਂ ਲੱਗੇ ਆ tractor, ਬਾਕੀ ਇੰਜਨ ਗੇਅਰ ਦਾ ਪੂਰਾ ਓਕੇ ਆ।
ਠੀਕ ਹੈ, ਲੋ ਮਿੱਤਰੋ ਇੰਜਨ ਗੇਅਰ ਦਾ ਬਾਈ ਕਹਿੰਦਾ ਪੂਰਾ ਫੁੱਲ ਓਕੇ ਹੈਗਾ ਤੇ ਸਤਾਨਵੇਂ ਮਾਡਲ ਹੈਗਾ ਤੇ ਡਿਮਾਂਡ ਹੈਗੀ ਬਾਈ ਜੀ ਇਹਦੀ?
ਡਿਮਾਂਡ ਇੱਕ ਅਠਾਹਠ ਆ ਜੀ, ਮੌਕੇ ਡੇਢ ਲੱਖ ਦਾ ਰੇਟ ਲਾਸਟ ਹੋਊਗਾ ਵੀਰੇ ਇੰਨੇ ਦਾ ਹੀ।
ਠੀਕ ਹੈ ਜੀ। ਠੀਕ ਹੈ ਜੀ, ਲੈ ਵੀ ਡੇਢ ਲੱਖ ਰੁਪਏ ਦਾ ਬਾਈ ਕਹਿੰਦਾ ਜੈਸ ਜਾਂ ਨੋ ਹੋਊਗਾ। ਬਾਕੀ ਤੁਸੀਂ ਬਾਡੀ ਲਾਈਨ ਚੈੱਕ ਕਰ ਸਕਦੇ ਹੋ, ਬਾਡੀ ਲਾਈਨ ਦਾ ਪੂਰਾ ਫੁੱਲ ਸਾਫ ਪਿਆ, ਫੁੱਲ ਸੋਹਣਾ ਪਿਆ ਹੈਗਾ, ਸੈਂਟਰ ਗੇਅਰ 'ਚ ਆ ਗਿਆ। ਠੀਕ ਹੈ ਬਾਈ ਜੀ।
ਹਾਂਜੀ ਵੀਰੇ।
ਤੇ ਇਹ ਤੋਂ ਬਿਨਾਂ ਬਾਈ ਜੀ ਹੋਰ tractor?
ਬਾਕੀ ਵੀਰੇ tractor sale ਆ, ਉਹ ਘਰੇ ਖੜੇ ਆ ਤਾਂ।
ਠੀਕ ਹੈ ਜੀ।
ਬਾਕੀ ਇਹ ਫਿਲਹਾਲ ਇੰਨੇ ਹੀ tractor ਆਪਣੇ ਕੋਲ ਖੜੇ ਆ ਇਸ ਵਕਤ।
ਠੀਕ ਹੈ ਜੀ, ਵੀਡੀਓ ਤੋਂ ਵਧੀਆ ਸੇਲ ਹੋ ਜਾਂਦੇ ਨੇ ਬਾਈ tractor?
ਹਾਂਜੀ, ਵਧੀਆ, ਬਹੁਤ ਸੋਹਣਾ ਵੀਰੇ, ਵਧੀਆ ਜਿੰਨੀਆਂ ਵੀਡੀਓ ਪਾਈਆਂ ਆਪਣੇ ਵਧੀਆ tractor ਵਿਕੇ ਆ।
ਠੀਕ ਹੈ ਜੀ, ਰੇਟ ਵੀ ਜਾਇਜ਼ ਨੇ।
ਕਿਰਪਾ ਮਾਲਕ ਦੀ, ਬਾਹਰ ਰੇਟ ਜਾਇਜ਼ ਕਰਕੇ ਵਿਕਦੇ ਆ ਵੀਰ ਜੀ। ਜੇ ਰੇਟ ਵੱਧ ਹੋਊਗਾ ਤਾਂ ਫਿਰ ਕਿੱਥੋਂ ਚੀਜ਼ ਵਿਕਣੀ।
ਠੀਕ ਹੈ ਜੀ ਜੀ
ਥੋੜਾ ਮਾਰਜਨ ਘੱਟ ਲਏ ਘਟਾ ਲਈਦਾ ਆਪਾਂ, ਆਪਦੀ ਕਮਾਈ ਥੋੜੀ ਘੱਟ ਲਈਦੀ, ਪਰ ਕਮਾਈ ਤਾਂ ਕਰਨੀ ਹੈ।
ਠੀਕ ਹੈ ਜੀ, ਇਹ ਤਾਂ ਗੱਲ ਹੈਗੀ ਜੀ, ਕਮਾਈ ਕਰਕੇ ਤੁਰੇ ਫਿਰਦੇ।
ਹਾਂਜੀ ਵੀਰ ਜੀ, ਕਮਾਈ ਕਰਕੇ ਆਏ ਜੀ।
ਠੀਕ ਹੈ ਜੀ।
ਬਾਕੀ tractor ਸਾਰੇ ਇੰਜਨ ਗੇਅਰ ਦੇ ਚੰਗੇ ਹੋਣਗੇ ਤਾਂ ਵਾਹ ਕੇ ਚੈੱਕ ਕਰਕੇ ਭਲਾ ਲੈ ਕੇ ਜਾਓ।
ਠੀਕ ਹੈ ਬਾਈ ਜੀ। ਠੀਕ ਹੈ ਬਾਈ,
ਬਾਕੀ ਆਪਣਾ ਨਾਲ ਲੋਕਲ ਇੱਥੇ ਪਿੰਡ ਆ, ਹਾਂ ਲੁਹਾਰਾ ਪਿੰਡ ਆ ਜੀ, ਫੱਕਰ ਬਾਬਾ ਦਾਮੂ ਸ਼ਾਹ ਵਾਲਾ ਪਿੰਡ ਆ, ਤੇ ਇੱਥੋਂ ਤਿੰਨ ਚਾਰ ਕਿਲੋਮੀਟਰ ਤੇ ਆ ਵੀਰ ਜੀ।
ਫੱਕਰ ਬਾਬਾ ਦਾ ਮਿਸਾਲ। ਠੀਕ ਹੈ ਜੀ। ਠੀਕ ਹੈ, ਠੀਕ ਹੈ ਬਾਈ ਜੰਟੇ, ਧੰਨਵਾਦ।
ਠੀਕ ਹੈ ਵੀਰ ਜੀ।
ਚਲੋ ਮਿੱਤਰੋ, ਵੀਡੀਓ ਨੂੰ ਕਰ ਦਿਓ ਲਾਈਕ, ਕਮੈਂਟ, ਸ਼ੇਅਰ, ਚੈਨਲ ਨੂੰ ਕਰ ਲਿਓ ਫੋਲੋ। ਧੰਨਵਾਦ, ਸਤਿ ਸ਼੍ਰੀ ਅਕਾਲ।